ਸਤਿ ਸ਼੍ਰੀ ਅਕਾਲ ਸਰ ਜੀ, ਕੀ ਹਾਲ ਚਾਲ ਹੈ ਜੀ? ਅੱਜ ਤੁਸੀਂ ਖੋਥੜਾਂ ਰੋਡ ਦੇ ਮੌਕੇ ਤੇ ਚਲਾਨ ਕੱਟੀ ਜਾ ਰਹੇ ਹੋ ਤੇ ਚਲਾਨ ਕਿਹਨਾਂ ਦੇ ਕੱਟੇ ਜਾ ਰਹੇ ਆ?
ਚਲਾਨ ਉਹਨਾਂ ਦੇ ਕੱਟੇ ਵਿਦਆਊਟ ਹੈਲਮਟ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਤੇ ਬੱਚੇ ਮੋਟਰਸਾਈਕਲ ਸਕੂਟਰ ਜਾ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਚਲਾਨ ਕੱਟ ਰਹੇ ਆ।
ਤੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗੇ ਜਾਂ ਉਹ ਓਵਰਲੋਡ ਗੱਡੀਆਂ ਆ ਰਹੀਆਂ?
ਓਵਰ ਵੇਟ, ਓਵਰ ਹਾਈਟ ਗੱਡੀਆਂ ਜਾਂ ਕੋਈ ਤੁਰਿਆ ਫਿਰਦੇ ਨੇ। ਇਸ ਇਲਾਕੇ 'ਚ ਜ਼ਿਆਦੇ ਨੌਜਵਾਨ ਬਹੁਤ ਹੁੱਲੜਬਾਜ਼ੀ ਕਰਦੇ ਆ, ਉਹਨਾਂ ਕਰਕੇ ਸਪੈਸ਼ਲ ਨਾਕਾਬੰਦੀ ਕਰਕੇ ਚਲਾਨ ਕੀਤੇ ਜਾ ਰਹੇ।
ਠੀਕ ਹੈ ਜੀ, ਕੀ ਨਾਂ ਤੁਹਾਡਾ ਜੀ?
ਮੈਂ ਐਸਆਈ ਸਤਨਾਮ ਸਿੰਘ, ਚੌਂਕੀ ਇੰਚਾਰਜ ਮਹਿਲੀ।
ਠੀਕ ਹੈ ਜੀ, ਔਰ ਜਿਹੜੇ ਸਾਡੇ ਹੁੱਲੜਬਾਜ਼ੀ ਕਰਦੇ ਆ ਆਪਣੀ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਦੇ ਮੈਸੇਜ ਦੇ ਰਹੇ ਆ, ਚਲਾਨ ਕਰ ਰਹੇ ਆ, ਹੈਵੀ ਚਲਾਨ, ਜਿੱਦਾਂ ਮੰਨ ਲਓ ਟ੍ਰਿਪਲ ਰਾਈਡਿੰਗ ਦੇ ਆ, ਜੇ ਹੁੱਲੜਬਾਜ਼ੀ ਕਰਦੇ, ਇਹਨਾਂ ਦੇ ਘਰ ਦੇ ਮਾਪਿਆਂ ਨੂੰ ਜੁਰਮਾਨਾ ਭੁਗਤਣਾ ਪਤਾ ਲੱਗੂਗਾ। ਚਲਾਨ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ।
ਸਰ, ਇੱਕ
ਜੇਕਰ ਜੇ ਕੋਈ ਤਿੰਨ ਤਿੰਨ ਚੜ੍ਹੇ ਫਿਰਦੇ, ਇਹਨਾਂ ਨੂੰ ਬੌਂਡ ਵੀ ਕੀਤਾ ਜਾਊਗਾ।
ਬੌਂਡ ਕੀਤਾ ਜਾਊਗਾ। ਔਰ ਇੱਕ ਪਟਾਕੇ ਵਾਲੇ ਵੀ ਆਉਂਦੇ ਆ ਜੀ, ਬੁਲਟ ਵਾਲੇ।
ਪਟਾਕੇ ਵਾਲੇ ਮੋਟਰਸਾਈਕਲ ਬੌਂਡ ਕੀਤਾ, ਨਾਲ ਪਰਚਾ ਦਰਜ ਕੀਤਾ ਜਾਊਗਾ ਪਟਾਕੇ ਵਾਲੇ ਦੇ।
ਠੀਕ ਆ ਜੀ, ਧੰਨਵਾਦ ਜੀ।